ਹੁਣ ਅਸੀਂ ਦੇਖਣਾ ਕਿ ਸਹੀ ਤਰੀਕਾ ਕੀ ਹੁੰਦਾ ਵਾ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਲਿਆਉਣ ਦਾ। ਜੇ ਤੁਸੀਂ ਕਿਸੇ ਨੂੰ ਸੁਧਾਰਨਾ ਚਾਹੁੰਦੇ ਹੋ ਤੇ ਕਿਸੇ ਨੂੰ ਨਾ ਸੁਧਾਰੋ। ਜੇ ਤੁਸੀਂ ਕਿਸੇ ਨੂੰ ਸੁਧਾਰਨਾ ਚਾਹੁੰਦੇ ਹੋ ਨਾ, ਤੇ ਕਿਸੇ ਨੂੰ ਨਾ ਸੁਧਾਰੋ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸੁਧਾਰੋ। ਜੇ ਮਾਤਾ ਪਿਤਾ ਚਾਹੁੰਦੇ ਆ ਕਿ ਮੈਂ ਬੱਚਿਆਂ ਦੀ ਜ਼ਿੰਦਗੀ ਨੂੰ ਸੁਵਾਰਾਂ, ਬੱਚਿਆਂ ਨੂੰ ਸੁਧਾਰਾਂ, ਬੱਚਿਆਂ ਨੂੰ ਸਹੀ ਰਸਤੇ ਤੇ ਲੈ ਕੇ ਆਵਾਂ, ਸਭ ਤੋਂ ਪਹਿਲਾਂ ਮਾਤਾ ਪਿਤਾ ਆਪ ਸਿੱਖੇ, ਆਪਣੇ ਆਪ ਨੂੰ ਸਹੀ ਕਰੇ। ਜਿੱਥੇ ਜਿੱਥੇ ਆਪਣੇ ਵਿੱਚ ਕਮੀਆਂ ਵਾ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਕੱਢ ਕੇ ਨਾਲ ਨਾਲ ਆਪਣੇ ਵਿੱਚੋਂ ਕਮੀਆਂ ਕੱਢੇ ਤੇ ਉਹਨਾਂ ਨੂੰ ਵੀ ਸਿਖਾਵੇ। ਇਸੇ ਤਰ੍ਹਾਂ ਹੀ ਸੇਵਕ ਦੇ ਵਾਸਤੇ ਵੀ ਹੈ ਕਿ ਸੇਵਕ ਪਹਿਲਾਂ ਖੁਦ ਸਿੱਖੇ ਤੇ ਫਿਰ ਸਿਖਾਵੇ। ਇਸੇ ਕਰਕੇ ਹਰ ਮਹੀਨੇ ਦੇ ਬਾਅਦ ਸੇਵਕਾਂ ਦੀ ਮੀਟਿੰਗ ਹੁੰਦੀ ਆ, ਜਿਹਦੇ ਵਿੱਚ ਪਾਸਟਰ ਜੀ ਨੇ, ਸਾਡੇ ਸੰਤ ਨੇ, ਉਹ ਸਾਨੂੰ ਸੇਵਕਾਂ ਨੂੰ ਸਿਖਾਉਂਦੇ ਆ, ਸਮਝਾਉਂਦੇ ਆ। ਉਹ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਤੁਹਾਨੂੰ ਸਿਖਾਉਣੀਆਂ ਵਾ ਤੇ ਅਸੀਂ ਬਾਈਬਲ ਦੀ ਤਾਲੀਮ ਦੇ ਅਨੁਸਾਰ ਤੁਹਾਨੂੰ ਅਸੀਂ ਤਿਆਰ ਕਰਨਾ ਵਾ, ਯਿਸੂ ਮਸੀਹ ਦੇ ਵਿੱਚ ਤੇ ਪਰਮੇਸ਼ਵਰ ਦੇ ਸਾਹਮਣੇ ਤੁਹਾਨੂੰ ਸਿੱਧ ਕਰਕੇ ਪੇਸ਼ ਕਰਨਾ ਵਾ। ਜਿਹੜਾ ਸੇਵਕ ਸਿੱਖਦਾ ਨਹੀਂ ਆ ਤੇ ਉਹ ਫਿਰ ਸਿਖਾ ਨਹੀਂ ਸਕਦਾ। ਮਦਦ ਕਰਨਾ ਗਲਤ ਨਹੀਂ ਆ, ਲੇਕਿਨ ਇੱਕ ਸੰਤ ਕਿੱਥੋਂ ਤੱਕ ਮਦਦ ਕਰ ਸਕਦਾ ਵਾ, ਇੱਕ ਸੇਵਕ ਕਿੱਥੋਂ ਤੱਕ ਮਦਦ ਕਰ ਸਕਦਾ ਵਾ? ਮਦਦ ਕਰਨਾ ਗਲਤ ਨਹੀਂ ਆ, ਲੇਕਿਨ ਇੱਕ ਸੇਵਕ ਉਹਦੇ ਤੋਂ ਵੀ ਬਹੁਤ ਜ਼ਿਆਦਾ ਵਧੀਕ ਕਰ ਸਕਦਾ ਵਾ। ਇੱਕ ਸੇਵਕ ਨੂੰ ਕਿਸ ਤਰ੍ਹਾਂ ਮਦਦ ਕਰਨੀ ਚਾਹੀਦੀ ਆ ਕਿ ਉਸ ਇਨਸਾਨ ਨੂੰ ਕਾਬਿਲ ਬਣਾ ਦੇਣਾ। ਕੀ ਕਰ ਦੇਣਾ? ਕਾਬਿਲ ਬਣਾ ਦੇਣਾ ਕਿ ਉਹਨੂੰ ਮੰਗਣ ਦੀ ਜ਼ਰੂਰਤ ਨਾ ਪਵੇ, ਸਗੋਂ ਉਹ ਦੂਸਰਿਆਂ ਦੇ ਵਾਸਤੇ, ਜਿਸ ਤਰ੍ਹਾਂ ਅਬਰਾਹਮ ਨੂੰ ਪਰਮੇਸ਼ਰ ਨੇ ਦਿੱਤੀ ਸੀ ਨਾ ਬਰਕਤ ਕਿ ਤੂੰ ਇੱਕ ਸੋਰਸ ਹੋਵੇਂਗਾ, ਤੈਨੂੰ ਨਹੀਂ ਇਕੱਲੀ ਬਰਕਤ ਮਿਲੇਗੀ, ਤੇਰੇ ਵਸੀਲੇ ਦੂਸਰੀਆਂ ਕੌਮਾਂ ਬਰਕਤਾਂ ਪਾਉਣਗੀਆਂ ਤੇਰੇ ਵਸੀਲੇ। ਇਸ ਤਰ੍ਹਾਂ ਦੀ ਬਰਕਤ ਸੇਵਕ ਦਵਾ ਸਕਦਾ ਵਾ ਵਿਸ਼ਵਾਸੀ ਨੂੰ, ਲੇਕਿਨ ਉਹਨੂੰ ਪਹਿਲਾਂ ਸਿੱਖਣਾ ਪੈਣਾ। ਤੇ ਜਿਹਦੇ ਕਰਕੇ ਕੌਮਾਂ ਨੂੰ ਬਰਕਤਾਂ ਮਿਲਣ, ਭਲਾ ਉਹਨੂੰ ਕਿਸੇ ਚੀਜ਼ ਦੀ ਕਮੀ ਤੇ ਥੋੜ ਰਹੇਗੀ ਭਲਾ ਫਿਰ? ਇਸ ਕਰਕੇ ਸੇਵਕ ਸਿਖਾ ਸਿਖਾ ਕੇ ਇਹ ਕਾਬਿਲ ਬਣਾ ਦਿੰਦਾ ਵਾ। ਇਸ ਕਰਕੇ ਅਸੀਂ ਸਿੱਖਣਾ ਵਾ ਕਿ ਅਸੀਂ ਮਜ਼ਬੂਤ ਰਹੀਏ, ਅਸੀਂ ਮਜ਼ਬੂਤ ਹੋਣਾ ਵਾ। ਸਾਡੇ ਵਿੱਚ ਸ਼ੇਰ ਦੀ ਸ਼ਕਲ ਵੀ ਹੋਣੀ ਚਾਹੀਦੀ। ਅਸੀਂ ਦਲੇਰ ਹੋਣਾ ਵਾ, ਤਾਕਤਵਰ ਹੋਣਾ, ਜ਼ੋਰਵਾਰ ਹੋਣਾ ਵਾ। ਸਾਹਮਣੇ ਰਹਿ ਕੇ ਅਸੀਂ ਮੁਕਾਬਲਾ ਕਰਨਾ ਵਾ। ਸ਼ੇਰ ਦੇ ਵਾਂਗ ਅਸੀਂ ਦਲੇਰ ਰਹਿਣਾ ਵਾ। ਯਹੂਦਾ ਨੂੰ ਉਹਦੇ ਪਿਤਾ ਨੇ ਕਿਹਾ ਸੀ ਨਾ, ਯਾਕੂਬ ਨੇ, "ਕੌਣ ਤੈਨੂੰ ਛੇੜੇਗਾ?" ਇਸ ਕਰਕੇ ਸਾਡੇ ਵਿੱਚ ਇੰਨੀ ਦਲੇਰੀ, ਇੰਨੀ ਤਾਕਤ ਹੋਣੀ ਚਾਹੀਦੀ ਆ। ਕੋਈ ਸਾਨੂੰ ਇਹ ਨਾ ਕਹਵੇ ਕਿ ਤੁਹਾਡੇ ਬੱਚੇ ਅਸੀਂ ਪੜ੍ਹਾ ਦਾਂਗੇ, ਤੁਸੀਂ ਸਾਡੇ ਚਰਚ ਦੇ ਕੀ ਬਣ ਜਾਓ? ਮੈਂਬਰ। ਉਹਨਾਂ ਨੂੰ ਪਤਾ ਹੋਵੇ ਕਿ ਇਹ ਮੰਗਤੇ ਨਹੀਂ ਆ, ਉਹਨਾਂ ਨੂੰ ਪਤਾ ਹੋਵੇ ਕਿ ਇਹ ਗੈਰਤ ਵਾਲੇ ਆ, ਉਹਨਾਂ ਨੂੰ ਪਤਾ ਹੋਵੇ ਕਿ ਦੂਸਰੇ ਲੋਕਾਂ ਨੂੰ ਬਰਕਤਾਂ ਦੇਣ ਵਾਲੇ ਆ। ਇਸ ਕਰਕੇ ਗਿਆਨ ਹਾਸਿਲ ਕਰਨਾ। ਇੱਥੇ ਸੇਵਕ ਤੁਹਾਡੇ ਵਾਸਤੇ ਲੜਦਾ ਨਹੀਂ ਆ। ਸਹੀ ਸੇਵਕ ਉਹ ਵਾ ਜਿਹੜਾ ਤੁਹਾਡੇ ਵਾਸਤੇ ਲੜਦਾ ਨਹੀਂ ਆ। ਸਹੀ ਸੇਵਕ ਉਹ ਆ ਜਿਹੜਾ ਤੁਹਾਨੂੰ ਲੜਨਾ ਸਿਖਾਉਂਦਾ ਵਾ। ਸਹੀ ਸੇਵਕ ਉਹ ਆ ਜਿਹੜਾ ਤੁਹਾਨੂੰ ਕਾਬਿਲ ਬਣਾ ਦਿੰਦਾ ਵਾ। ਸਹੀ ਸੇਵਕ ਉਹ ਆ ਜਿਹੜਾ ਤੁਹਾਨੂੰ ਘਰ ਬਣਾਉਣ ਦੇ ਬਾਰੇ ਗਿਆਨ ਦੱਸ ਦਿੰਦਾ ਵਾ ਕਿ ਮੈਂ ਤੁਹਾਨੂੰ ਘਰ ਬਣਾ ਕੇ ਦਵਾਂਗਾ ਤੇ ਕੋਈ ਤੁਹਾਡਾ ਘਰ ਢਾਹ ਜਾਏਗਾ।
ਤੇ ਤੁਸੀਂ ਘਰ ਫੇਰ ਨਹੀਂ ਬਣਾ ਸਕਦੇ। ਤੇ ਜਿਹੜਾ ਮਦਦ ਕਰਨ ਵਾਲਾ ਕਿੰਨੀ ਕੁ ਵਾਰੀ ਮਦਦ ਕਰੀ ਜਾਏਗਾ? ਲੇਕਿਨ ਜੇ ਮੈਂ ਤੁਹਾਨੂੰ ਘਰ ਬਣਾਉਣ ਦਾ ਗਿਆਨ ਦੱਸਦਾ ਤੇ ਚਾਹੇ 1000 ਵਾਰੀ ਘਰ ਟੁੱਟੇ, ਫਿਰ ਵੀ ਤੁਸੀਂ ਬਣਾ ਲੋਗੇ। ਕਿਹੜੀ ਚੀਜ਼ ਬਿਹਤਰ ਆ, ਘਰ ਬਣਾਉਣਾ ਸੀ, ਘਰ ਬਣਾ ਕੇ ਦੇਣਾ ਜਾਂ ਘਰ ਬਣਾਉਣ ਦਾ ਗਿਆਨ ਦੱਸਣਾ?
ਘਰ ਬਣਾਉਣ ਦਾ ਗਿਆਨ ਦੱਸਣਾ।
ਸੇਵਕ ਤੁਹਾਨੂੰ ਆਪਣੇ ਨਾਲ ਨਹੀਂ ਜੋੜਦਾ, ਆਪਣੇ ਤੇ ਡਿਪੈਂਡੈਂਟ ਨਹੀਂ ਦੱਸਦਾ, ਤੁਹਾਡੇ ਉੱਤੇ ਅਹਿਸਾਨ ਨਹੀਂ ਕਰਦਾ। ਸੇਵਕ ਤੁਹਾਨੂੰ ਸਿਖਾਉਂਦਾ ਵਾ ਕਿ ਸਾਡੇ ਸਾਰਿਆਂ ਦੇ ਉੱਤੇ ਪਰਮੇਸ਼ਵਰ ਨੇ ਰਹਿਮ ਕੀਤਾ ਵਾ, ਤੇ ਸੇਵਕ ਤੁਹਾਨੂੰ ਪਰਮੇਸ਼ਵਰ ਦੇ ਨਾਲ ਜੋੜਦਾ, ਯਿਸੂ ਮਸੀਹ ਦੇ ਨਾਲ ਜੋੜਦਾ ਵਾ। ਸਹੀ ਸੇਵਕ ਦੀ ਪਹਿਚਾਨ ਹੋਣਾ ਬਹੁਤ ਜ਼ਰੂਰੀ ਆ। ਇਹ ਤੁਸੀਂ ਸਿਰਫ ਸਿੱਖ ਸਕਦੇ ਹੋ ਤਾਲੀਮ ਦੇ ਵਿੱਚ ਆ ਕੇ, ਸਹੀ ਤਾਲੀਮ ਦੇ ਵਿੱਚ ਆ ਕੇ। ਨਹੀਂ ਤੇ ਸਾਨੂੰ ਅਪਾਹਿਜ ਬਣਾਇਆ ਜਾਂਦਾ ਵਾ ਸਾਡੀ ਮਦਦ ਕਰ ਕਰਕੇ। ਇਹ ਸੱਚੀ ਮਦਦ ਵਾ ਜਿੱਥੇ ਤੁਹਾਨੂੰ ਗਿਆਨ ਦਿੱਤਾ ਜਾਂਦਾ ਵਾ। ਹੁਣ ਮੈਂ ਦੇਖੋ, ਮੰਨ ਲਓ ਕਿ ਤੁਹਾਡੀ ਸਿਰਫ ਮਦਦ ਕਰੀ ਜਾਈਏ ਤੇ ਤੁਹਾਨੂੰ ਕਿਹਾ ਜਾਏ ਕਿ ਇੱਕ ਵਾਰੀ ਬਸ ਆ ਕੇ ਚਰਚ ਵਿੱਚ ਬੈਠ ਜਾਇਆ ਕਰੋ ਤੇ ਤੁਹਾਨੂੰ ਸਿਖਾਇਆ ਨਾ ਜਾਵੇ, ਇਹ ਚੀਜ਼ ਬਿਲਕੁਲ ਗਲਤ ਆ। ਆਹ ਛੋਟੇ ਬੱਚੇ ਹੋਣ ਇੱਥੇ ਤੇ ਇਹ ਕਈ ਵਾਰੀ ਧਿਆਨ ਨਹੀਂ ਦਿੰਦੇ ਤੇ ਇਹਨਾਂ ਨੂੰ ਬਾਰ-ਬਾਰ ਕਿਹਾ ਜਾਂਦਾ, ਸੇਵਕ ਵੱਲ ਧਿਆਨ ਦਿਓ, ਸੇਵਕ ਵੱਲ ਧਿਆਨ ਦਿਓ। ਇੱਕ ਦਿਨ ਐਦਾਂ ਦਾ ਆ ਜਾਣਾ ਕਿ ਲਾਗੇ ਕੁਛ ਵੀ ਹਿਲਜੁਲ ਹੁੰਦੀ ਰਵੇ ਨਾ, ਇਹਨਾਂ ਨੇ ਮਾਸਾ ਹਿਲਜੁਲ ਨਹੀਂ ਕਰਨੀ, ਕਿਉਂਕਿ ਸਿੱਖਣ ਦੀ ਜਾਚ ਆ ਜਾਣੀ ਆ। ਬੋਲੋ। ਜਿਹਨੂੰ ਸਿੱਖਣ ਦੀ ਜਾਚ ਆ ਜਾਏ, ਉਹ ਸੇਵਕ ਦੇ ਮੂੰਹ ਦੇ ਵਿੱਚੋਂ ਹਰ ਇੱਕ ਨਿਕਲੀ ਹੋਈ ਗੱਲ ਨੂੰ ਆਪਣੇ ਅੰਦਰ, ਆਪਣੇ ਜ਼ਿਹਨ ਦੇ ਵਿੱਚ ਬਿਠਾ ਲੈਂਦਾ ਵਾ ਤੇ ਉਹ ਗੱਲਾਂ ਫਿਰ ਉਹਨੂੰ ਯਾਦ ਰਹਿੰਦੀਆਂ। ਜਿੱਦਾਂ ਕਹਿੰਦੇ ਨਹੀਂ, ਸਿਆਣੇ ਦਾ ਕਿਹਾ, ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਜਿਹੜਾ ਬਾਅਦ ਵਿੱਚ ਪਤਾ ਲੱਗਦਾ ਵਾ। ਇਸੇ ਤਰ੍ਹਾਂ ਤਾਲੀਮ ਹਾਸਿਲ ਕਰਨ ਦਾ ਉਸੇ ਵੇਲੇ ਨਹੀਂ ਪਤਾ ਲੱਗੇਗਾ, ਬਾਅਦ ਵਿੱਚ ਪਤਾ ਲੱਗੇਗਾ ਤੁਹਾਨੂੰ। ਜਿੱਦਾਂ ਜਿੱਦਾਂ ਸਾਨੂੰ ਜ਼ਰੂਰਤ ਪਵੇਗੀ ਤੇ ਅਸੀਂ ਉੱਥੇ ਫਤਹ ਹਾਸਿਲ ਕਰਾਂਗੇ, ਹਾਰਾਂਗੇ ਨਹੀਂ। ਇੱਕ ਮੁੱਠੀ ਚਾਵਲ ਦੇ ਦੇਣਾ ਤੇ ਚਾਵਲ ਬੀਜਣ ਦਾ ਗਿਆਨ ਸਿਖਾ ਦੇਣਾ, ਕਿਹੜਾ ਬਿਹਤਰ ਆ ਦੋਨਾਂ ਚੋਂ? ਚਾਵਲ ਨੂੰ ਬੀਜ ਕੇ ਉਹਦੀ ਖੇਤੀ ਕਰਨ ਦਾ ਗਿਆਨ ਸਿਖਾ ਦੇਣਾ, ਇਹ ਬਿਹਤਰ ਆ ਜਾਂ ਚਾਵਲ ਦੀ ਮੁੱਠੀ ਦੇ ਦੇਣਾ? ਚਾਵਲ ਦੀ ਖੇਤੀ ਕਰਨਾ ਸਿਖਾ ਦੇਣਾ। ਬੋਲੋ।
ਚਾਵਲ ਦੀ ਖੇਤੀ ਕਰਨਾ।
ਤੇ ਸਹੀ ਸੇਵਕ ਦੀ ਪਹਿਚਾਨ ਹੋਣੀ ਚਾਹੀਦੀ ਹੈ ਸਾਨੂੰ। ਮਦਦ ਲਵਾਂਗੇ ਤੇ ਕਿੰਨੀ ਕੁ ਦੇਰ ਕੋਈ ਸਾਡੀ ਮਦਦ ਕਰੇਗਾ? ਲੇਕਿਨ ਜੇ ਅਸੀਂ ਕਾਬਿਲ ਬਣ ਜਾਵਾਂਗੇ ਆਪਣੀ ਮਦਦ ਖੁਦ ਕਰਨ ਦੇ, ਫਿਰ ਅਸੀਂ ਇਕੱਲੇ ਆਪਣੀ ਨਹੀਂ, ਫਿਰ ਅਸੀਂ ਦੂਸਰਿਆਂ ਦੀ ਵੀ ਮਦਦ ਕਰਾਂਗੇ।